ਜਿਨ੍ਹਾਂ ਨੂੰ ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ, ਉਹ ਅੱਜ ਦੀ ਵੀਡੀਓ ਦੇਖ ਕੇ ਮੱਕੀ ਦੀ ਰੋਟੀ ਬਣਾਇਓ ਤਾਂ ਤੁਹਾਡੀ ਮੱਕੀ ਦੀ ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਜੇ ਤੁਸੀਂ ਕਦੇ ਵੀ ਰੋਟੀ ਨਹੀਂ ਨਾ ਬਣਾਈ, ਤਾਂ ਵੀ ਤੁਹਾਡੀ ਰੋਟੀ ਜਿਹੜੀ ਆ ਬਹੁਤ ਵਧੀਆ ਬਣੂਗੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਨਜੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ punjabi cooking ਚੈਨਲ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਮੱਕੀ ਦੀਆਂ ਰੋਟੀਆਂ ਮੂਲੀ ਪਾ ਕੇ, ਬਹੁਤ ਸੌਖੀਆਂ ਨੇ ਬਣਾਉਣੀਆਂ। ਆਓ ਆਪਾਂ ਫਟਾਫਟ ਪਹਿਲਾਂ ਸਮਾਨ ਦੇਖਦੇ ਹਾਂ ਤੇ ਫਿਰ ਆਪਾਂ ਰੋਟੀ ਬਣਾਉਂਦੇ ਹਾਂ। ਮੱਕੀ ਦੀ ਰੋਟੀ ਬਣਾਉਣ ਵਾਸਤੇ ਜਿਹੜਾ ਆਪਾਂ ਸਮਾਨ ਲਿਆ ਆ, ਉਹਦੇ ਵਿੱਚ ਆਪਾਂ 2 ਮੂਲੀਆਂ ਲੈ ਲਈਆਂ, 3 ਲਏ ਆ ਹਰੇ ਪਿਆਜ਼, 5-6 ਲਈਆਂ ਹਰੀਆਂ ਮਿਰਚਾਂ, ਥੋੜਾ ਜਿਹਾ ਲਿਆ ਅਦਰਕ। ਮੂਲੀ ਦੇ ਪੱਤੇ ਦੇਖੋ ਜਿਹੜੇ ਏਦਾਂ ਨਰਮ ਨਰਮ ਸੀਗੇ, ਉਹ ਆਪਾਂ ਕੱਢ ਲਏ ਆ। ਇੱਕ ਪਿਆਜ਼ ਤੇ ਹਰਾ ਧਨੀਆ। ਮੱਕੀ ਦਾ ਆਟਾ ਆਪਾਂ ਛਾਣ ਕੇ ਲੈ ਲਿਆ, 2-3 ਕੌਲੀਆਂ ਆਪਾਂ ਲਿਆ ਆ, ਬਾਕੀ ਜ਼ਰੂਰਤ ਦੇ ਹਿਸਾਬ ਨਾਲ ਤੁਸੀਂ ਲੈ ਲੈਣਾ ਆ। ਜੇ ਤੁਸੀਂ ਹਜੇ ਤੱਕ punjabi cooking ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮੂਲੀਆਂ ਨੂੰ ਅਸੀਂ ਪਰਾਤ ਦੇ ਵਿੱਚ ਹੀ ਕੱਦੂਕਸ ਕਰ ਲੈਣਾ ਆ, ਮੋਟੀ ਸਾਈਡ ਤੋਂ ਆਪਾਂ ਕੱਦੂਕਸ ਕਰਾਂਗੇ। ਮੂਲੀਆਂ ਕੱਦੂਕਸ ਕਰਨ ਤੋਂ ਬਾਅਦ ਮੂਲੀਆਂ ਦੇ ਪੱਤਿਆਂ ਨੂੰ ਅਸੀਂ ਇੱਕਦਮ ਬਰੀਕ ਕੱਟ ਲੈਣਾ ਆ। ਹਰਾ ਧਨੀਆ ਵੀ ਕੱਟ ਲਾਂਗੇ। ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼, ਇਹਨਾਂ ਨੂੰ ਅਸੀਂ ਕੁੱਟ ਲੈਣਾ ਆ। ਪਿਆਜ਼ ਤੇ ਮਿਰਚਾਂ ਅਦਰਕ ਕੁੱਟ ਕੇ ਪਾਵਾਂਗੇ, ਰੋਟੀ ਦਾ ਸਵਾਦ ਹੋਰ ਵੀ ਵਧੀਆ ਆਊਗਾ। ਪਿਆਜ਼ ਤੇ ਅਦਰਕ ਆਪਾਂ ਥੋੜਾ ਦਰਦਰਾ ਜਿਹਾ ਕਰ ਲਿਆ, ਹੁਣ ਹਰੀਆਂ ਮਿਰਚਾਂ ਪਾ ਦਾਂਗੇ। ਇਹਦੇ ਵਿੱਚ ਪਾ ਦੇਣਾ ਮੱਕੀ ਦਾ ਆਟਾ ਤੇ ਸੁੱਕੇ ਮਸਾਲੇ ਵੀ ਪਾ ਦਾਂਗੇ। 1 ਚਮਚਾ ਅਸੀਂ ਲੂਣ ਦਾ ਪਾਇਆ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਲੈਣਾ ਆ। ਅੱਧਾ ਕੁ ਚਮਚਾ ਪਾ ਦਾਂਗੇ ਹਲਦੀ ਪਾਊਡਰ, ਅੱਧਾ ਚਮਚਾ ਲਾਲ ਮਿਰਚ ਦਾ, ਥੋੜੀ ਜਿਹੀ ਅਜਵਾਇਣ ਪਾ ਦਾਂਗੇ, ਅੱਧਾ ਕੁ ਚਮਚਾ ਹੀ।
ਮਿਲਾ ਦਾਂਗੇ। ਇਹਦੇ ਵਿੱਚ ਸਾਨੂੰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਬਹੁਤ ਘੱਟ ਪਾਣੀ ਸਾਡਾ ਲੱਗੂਗਾ। ਮੂਲੀਆਂ ਦੇ ਵਿੱਚੋਂ ਬਹੁਤ ਜ਼ਿਆਦਾ ਪਾਣੀ ਨਿਕਲਦਾ ਆ। ਪਹਿਲਾਂ ਚੰਗੀ ਤਰ੍ਹਾਂ ਮਿਲਾ ਲੈਣਾ ਆਟੇ ਨੂੰ ਮੂਲੀਆਂ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਪਾਣੀ ਆਪਾਂ ਇਸਤੇਮਾਲ ਕਰਨਾ ਆ, ਉਹਨੂੰ ਥੋੜਾ ਜਿਹਾ ਕੋਸਾ ਕਰ ਲੈਣਾ ਆ। ਜਿੰਨਾ ਕੁ ਆਟਾ ਪਹਿਲਾਂ ਅਸੀਂ ਮਲਣਾ ਆ, ਓਨਾ ਕੁ ਰੱਖ ਲੈਣਾ। ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ। ਆਟੇ ਨੂੰ ਥੋੜਾ ਸਖਤ ਰੱਖਣਾ, ਨਰਮ ਨਹੀਂ ਕਰਨਾ ਪਹਿਲਾਂ, ਕਿਉਂਕਿ ਜਦੋਂ ਅਸੀਂ ਇਹਨੂੰ ਮਲਣਾ ਆ ਉਸ ਟਾਈਮ ਤੇ ਆਪਾਂ ਨਰਮ ਕਰਾਂਗੇ। ਜੇ ਪਹਿਲਾਂ ਹੀ ਅਸੀਂ ਨਰਮ ਕਰਤਾ, ਫਿਰ ਰੋਟੀ ਥੋੜੀ ਜਿਹੀ ਬਣਾਉਣੀ ਔਖੀ ਹੋ ਜਾਂਦੀ ਆ। ਆਟੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਇਕੱਠਾ ਕਰ ਲਿਆ। ਹੁਣ ਅਸੀਂ ਇਹਦੇ ਵਿੱਚੋਂ ਅੱਧਾ ਆਟਾ ਲੈ ਲੈਣਾ, ਥੋੜਾ ਜਿਹਾ ਪਾਣੀ ਲਾਣਾ ਤੇ ਆਟੇ ਨੂੰ ਮਲਣਾ ਆ। ਜਿੰਨੇ ਚੰਗੇ ਤਰੀਕੇ ਦੇ ਨਾਲ ਆਟੇ ਨੂੰ ਮਲਾਂਗੇ, ਰੋਟੀ ਓਨੀ ਵਧੀਆ ਬਣੂਗੀ। ਆਟੇ ਨੂੰ ਆਪਾਂ 3-4 ਮਿੰਟ ਤੱਕ ਮਲ ਲਿਆ, ਤਵਾ ਰੱਖ ਦਾਂਗੇ। ਪਹਿਲਾਂ ਜਿਹੜੀ ਆਪਾਂ ਰੋਟੀ ਬਣਾਉਣੀ ਆ, ਉਹ ਆਪਾਂ ਹੱਥ ਨਾਲ ਬਣਾਵਾਂਗੇ। ਜਦੋਂ ਪੇੜਾ ਕਰਨਾ ਆ, ਸਾਈਡਾਂ ਤੋਂ ਦੇਖਣਾ ਕਿ ਕਰੈਕ ਤਾਂ ਨਹੀਂ ਆਏ। ਜੇ ਕਰੈਕ ਆਏ ਹੋਣ ਤਾਂ ਫਿਰ ਆਟਾ ਚੰਗੀ ਤਰ੍ਹਾਂ ਮਲਿਆ ਨਹੀਂ ਗਿਆ ਹੁੰਦਾ, ਤਾਂ ਕਰੈਕ ਆਉਂਦੇ ਆ, ਤੇ ਫਿਰ ਆਟੇ ਨੂੰ ਤੁਸੀਂ ਥੋੜਾ ਜਿਹਾ ਦੁਬਾਰੇ ਮਲ ਲੈਣਾ ਆ। ਇਸ ਤਰੀਕੇ ਨਾਲ ਵਧਾ ਕੇ ਥੋੜਾ ਜਿਹਾ ਪਾਣੀ ਲਾ ਲੈਣਾ ਆਪਾਂ। ਆਹ ਚੀਜ਼ਾਂ ਤੋਂ, ਹਥੇਲੀ ਤੋਂ ਆਪਾਂ ਰੋਟੀ ਨੂੰ ਏਦਾਂ ਵਧਾਉਣਾ ਆ। ਕਿਨਾਰੇ ਜਿਹੜੇ ਇਹਦੇ ਆਪਾਂ ਪਤਲੇ ਕਰਨੇ ਆ। ਤਵੇ ਤੇ ਥੋੜਾ ਜਿਹਾ ਆਪਾਂ ਘਿਓ ਲਾ ਦੇਣਾ, ਕਿਉਂਕਿ ਮੱਕੀ ਦੀ ਰੋਟੀ ਚਿਪਕ ਜਾਂਦੀ ਆ। ਜਦੋਂ ਤੱਕ ਰੋਟੀ ਨੂੰ ਸੇਕ ਲੱਗਦਾ, ਆਪਾਂ ਦੂਜੀ ਰੋਟੀ ਤਿਆਰ ਕਰ ਲੈਣੀ ਆ। ਅੰਗੂਠੇ ਦੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਏਦਾਂ ਗੋਲ ਕਰਨਾ ਹੈ। ਦੇਖੋ, ਥੋੜਾ ਜਿਹਾ ਵਧਾ ਲਾਂਗੇ।
ਮੱਕੀ ਦੀ ਰੋਟੀ ਜਦੋਂ ਤੁਸੀਂ ਸੇਕਣੀ ਆ, ਸੇਕ ਬਹੁਤ ਜ਼ਿਆਦਾ ਤੇਜ਼ ਨਹੀਂ ਹੋਣਾ ਚਾਹੀਦਾ, ਮੀਡੀਅਮ ਸੇਕ ਦੇ ਉੱਤੇ ਰੋਟੀ ਨੂੰ ਸੇਕਣਾ, ਕਿਉਂਕਿ ਮੱਕੀ ਦੀ ਰੋਟੀ ਸਿੱਕਣ ਵਾਸਤੇ ਥੋੜਾ ਟਾਈਮ ਲੈਂਦੀ ਆ। ਜੇ ਅਸੀਂ ਇਹਨੂੰ ਤੇਜ਼ ਸੇਕ ਦੇ ਉੱਤੇ ਸੇਕਾਂਗੇ ਤਾਂ ਅੰਦਰੋਂ ਫਿਰ ਇਹ ਕੱਚੀ ਰਹਿ ਜਾਂਦੀ ਆ। ਦੂਸਰੀ ਸਾਈਡ ਤੋਂ ਵੀ ਥੋੜਾ ਜਿਹਾ ਪੱਕ ਜੂਗੀ, ਫਿਰ ਆਪਾਂ ਇਹਦੀ ਸਾਈਡ ਪਲਟਦੇ ਹਾਂ। ਹੁਣ ਆਪਾਂ ਦੂਜੇ ਤਰੀਕੇ ਦੇ ਨਾਲ ਰੋਟੀ ਬਣਾਵਾਂਗੇ। ਆਪਾਂ ਇਹਦਾ ਚੱਕਲਾ ਲੈ ਲਿਆ, ਚੱਕਲੇ ਦੇ ਉੱਤੇ ਥੋੜਾ ਜਿਹਾ ਆਪਾਂ ਮੱਕੀ ਦਾ ਆਟਾ ਪਾ ਦੇਣਾ ਆ। ਹੱਥ ਦੇ ਨਾਲ ਅਸੀਂ ਰੋਟੀ ਨੂੰ ਵਧਾ ਲੈਣਾ। ਜੇ ਰੋਟੀ ਨੂੰ ਥੱਲੇ ਚਿਪਕਣ ਲੱਗ ਜਾਵੇ ਤਾਂ ਥੋੜਾ ਆਟਾ ਤੁਸੀਂ ਹੋਰ ਲਾ ਸਕਦੇ ਹੋ। ਹੁਣ ਮੈਂ ਤੀਸਰਾ ਤੇ ਸਭ ਤੋਂ ਸੌਖਾ ਤਰੀਕਾ ਰੋਟੀ ਬਣਾਉਣ ਦਾ ਦੱਸਣ ਲੱਗੀ ਆ। ਇਸ ਤਰੀਕੇ ਦੇ ਨਾਲ ਆਪਾਂ ਪੇੜੇ ਨੂੰ ਵਧਾ ਲਿਆ। ਆਪਾਂ ਦੋ ਮੋਮੀ ਕਾਗਜ਼ ਲਏ ਆ, ਇੱਕ ਕਾਗਜ਼ ਜਿਹੜਾ ਆ ਅਸੀਂ ਇੱਦਾਂ ਚੱਕਲੇ ਦੇ ਉੱਤੇ ਰੱਖ ਦੇਣਾ ਆ ਤੇ ਅਸੀਂ ਜਿਹੜਾ ਆਪਾਂ ਪੇੜਾ ਵਧਾਇਆ ਆ ਉਹਨੂੰ ਇਹਦੇ ਉੱਪਰ ਰੱਖ ਦੇਣਾ, ਤੇ ਜਿਹੜਾ ਦੂਸਰਾ ਆਪਾਂ ਮੋਮੀ ਲਿਆ ਆ ਉਹਨੂੰ ਅਸੀਂ ਇਹਦੇ ਉੱਪਰ ਇੱਦਾਂ ਰੱਖ ਕੇ ਤੇ ਇੱਕ ਪਲੇਟ ਲੈ ਲੈਣੀ। ਪਲੇਟ ਦੇ ਨਾਲ ਅਸੀਂ ਵਿਚਕਾਰੋਂ ਇੱਦਾਂ ਥੋੜ੍ਹਾ ਥੋੜ੍ਹਾ ਦੱਬਣਾ ਆ। ਜਿਵੇਂ ਜਿਵੇਂ ਆਪਾਂ ਦੱਬਾਂਗੇ ਰੋਟੀ ਨੇ ਵੱਧ ਜਾਣਾ ਆ, ਤੇ ਤੁਹਾਨੂੰ ਹੱਥ ਦੇ ਨਾਲ ਜਾਂ ਵਧਾਉਣ ਦੀ ਲੋੜ ਨਹੀਂ ਜਾਂ ਥੱਪ ਕੇ ਬਣਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਰੋਟੀ ਗੋਲ ਤੇ ਬਹੁਤ ਵਧੀਆ ਬਣੂਗੀ। ਆਹ ਦੇਖੋ, ਅੱਗੇ ਨਾਲੋਂ ਕਾਫੀ ਜ਼ਿਆਦਾ ਵੱਧ ਗਈ। ਅੱਗੇ ਆ ਗਈ। ਰੋਟੀ ਹੋ ਗਈ ਤਿਆਰ, ਇੱਕਦਮ ਗੋਲ ਬਣੀ, ਕਿਨਾਰੇ ਵੀ ਨਹੀਂ ਇਹਦੇ ਟੁੱਟੇ। ਇਸ ਤਰੀਕੇ ਦੇ ਨਾਲ ਆਪਾਂ ਚੱਕਣਾ ਆ। ਤਵੇ ਤੇ ਥੋੜਾ ਜਿਹਾ ਘਿਓ ਲਾ ਲੈਣਾ ਆਪਾਂ, ਕਿਉਂਕਿ ਤਵੇ ਨੂੰ ਥੋੜਾ ਸੇਕ ਵੱਧ ਲੱਗ ਗਿਆ।
ਮੱਕੀ ਦੀ ਰੋਟੀ ਨੂੰ ਤੁਸੀਂ ਚਿੱਟੇ ਮੱਖਣ ਦੇ ਨਾਲ ਬਣਾ ਕੇ ਖਾਇਓ, ਤੁਹਾਨੂੰ ਬਹੁਤ ਪਸੰਦ ਆਣੀ ਆ। ਰੋਟੀ ਬਣਾਉਣ ਲਈ ਮੈਂ ਦੇਖੋ ਤੁਹਾਨੂੰ ਤਿੰਨ ਤਰੀਕੇ ਦੱਸਤੇ, ਤਿੰਨੇ ਤਰੀਕੇ ਬਹੁਤ ਸੌਖੇ ਆ। ਤੁਹਾਨੂੰ ਜਿਹੜਾ ਤਰੀਕਾ ਜ਼ਿਆਦਾ ਵਧੀਆ ਲੱਗਦਾ, ਤੁਸੀਂ ਉਸ ਤਰੀਕੇ ਦੇ ਨਾਲ ਰੋਟੀ ਬਣਾ ਕੇ ਖਾ ਸਕਦੇ ਹੋ। ਬਣਾਉਣ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਬਣ ਕੇ ਤਿਆਰ ਹੋਈ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।